ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ। ਕਿੱਦਾਂ ਹਾਲ ਚਾਲ ਹੈ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਚੜ੍ਹਦੀ ਕਲਾ 'ਚ ਹੀ ਰੱਖੇ।
ਤੇ ਲੋ ਜੀ, ਇੱਕ ਵੀਰੇ ਦੀ ਰਿਕੁਐਸਟ ਆਈ ਆ ਜੀ, ਇੱਕ ਲਾਈਵ ਸ਼ੋਅ ਆ ਜੀ ਕੁਲਦੀਪ ਰੰਧਾਵਾ ਜੀ ਦੇ ਨਾਲ ਹਰਪ੍ਰੀਤ।
ਹੂੰ ਅ, ਹਰਪ੍ਰੀਤ ਕੈਰੋਂ ਮੇਰਾ ਖਿਆਲ।
ਅੱਛਾ, ਫਸਟ ਟਾਈਮ ਕੁਲਦੀਪ ਰੰਧਾਵਾ ਨੂੰ ਤਾਂ ਸੁਣਿਆ ਹੋਇਆ ਹੈ।
ਹਾਂ। ਅੱਛਾ, ਇਹ ਇਹ ਸੀ ਉਹ Song ਜਿਹਦੀ ਬਾਰ-ਬਾਰ ਤੂੰ ਉਦੋਂ ਦੀ ਕਹਿ ਰਹੀ ਸੀ ਕਿ ਰਿਕੁਐਸਟ ਆ ਰਹੀ ਹੈ, ਵੀਰੇ ਦੀ ਰਿਕੁਐਸਟ ਆ ਰਹੀ ਹੈ।
ਹਾਂ, ਆ ਇੱਕ ਵੀਰੇ ਇੱਕ ਵੀਰੇ ਨੇ ਰਿਕੁਐਸਟ ਕੀਤੀ, ਫਿਰ ਇੱਕ ਹੋਰ ਵੀਰੇ ਨੇ ਰਿਕੁਐਸਟ ਕੀਤੀ, ਫਿਰ ਇੱਕ ਹੋਰ ਵੀਰੇ ਨੇ ਕੀਤੀ, ਤੇ ਮੈਂ ਕਿਹਾ ਹੁਣ ਤਿੰਨ ਵੀਰਿਆਂ ਦੀ ਰਿਕੁਐਸਟ ਆ ਗਈ ਹੈ ਤੇ ਕੁਲਦੀਪ ਰੰਧਾਵਾ ਨੂੰ ਸੁਣਨਾ ਚਾਹੀਦਾ।
ਹੂੰ ਅੱਛਾ, ਇੱਕ ਹੀ। ਹੂੰ
ਅਸੀਂ ਇਹਨਾਂ ਦਾ ਸੁਣਿਆ ਸੀਗਾ ਪੁੱਤਾ ਤੂੰ ਬੁਢਾਪਾ ਰੋਲਤਾ, ਰਵਾ ਦਿੱਤਾ ਸੀਗਾ ਉਸਨੇ, ਤੇ ਉਹ ਵੀ ਬਹੁਤ ਵਧੀਆ ਇਹਨਾਂ ਨੇ ਸਿੰਗਿੰਗ ਕੀਤਾ ਹੋਇਆ ਸੀਗਾ।
ਹਾਂ ਹਾਂ। ਹੂੰ ਬਿਲਕੁਲ। ਹਾਂ, ਅੱਛਾ।
ਤੇ ਆਓ ਪਹਿਲੇ ਸੁਣਦੇ ਆ ਜੀ, ਫਿਰ ਕਰਦੇ ਆ ਗੱਲਬਾਤ, ਤੇ ਰਹਿਣਾ ਤੁਸੀਂ ਸਾਡੇ ਨਾਲ ਤੇ let get started.
ਹਾਂਜੀ, Live show ਇਹਨਾਂ ਦਾ ਆਪਾਂ ਦੇਖ ਰਹੇ ਹਾਂ।
Live show.
ਪਿੱਛੇ ਖੜੀਆਂ, ਇੱਥੇ ਸਾਹਮਣੇ ਆ ਜਾਓ ਮੇਰੀਆਂ ਭੈਣਾਂ, ਆ ਜਾਓ ਇੱਥੇ ਆ ਜਾਓ,
Kuldeep Manak ਦੇ ਨਾਲ ਨਹੀਂ ਸ਼ਕਲ ਮਿਲ ਰਹੀ।
ਆ ਜਾਓ। ਉਹ ਖੜੀਆਂ ਬੱਚੇ ਚੁੱਕ ਕੇ ਖੜੀਆਂ ਤੁਸੀਂ, ਕਿਉਂਕਿ ਮੈਂ ਵਧੀਆ ਹੀ ਗਾਉਣਾ, ਮੈਂ ਮਾੜਾ ਨਹੀਂ ਗਾਉਣਾ।
ਹਾਂ, ਆ ਹੁੰਦਾ ਹੈ ਜੀ ਕੌਨਫੀਡੈਂਸ।
ਤੇ ਸਾਹਮਣੇ ਆ ਜਾਓ, ਖੜੋ ਨਾ ਮੇਰੀਆਂ ਭੈਣਾਂ।
ਹਾਂ।
ਤੇ ਸੁਣਿਓ, ਆਹ ਜੜਵਾਲਾ ਮੇਰੇ ਨੀ ਪਿੰਡ ਪੜਦਾ ਫੈਸ਼ਨ ਤੇਰੇ ਨੀ,
ਹੂੰ
ਚੜ ਕੇ ਮੈਂ ਘਰੇਲੂ ਗੱਲਾਂ ਕਰਨੀਆਂ। ਸਾਡੇ ਅਫਸਰ ਸਾਹਿਬਾਨ ਬੈਠੇ ਆ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਮੈਂ ਘਰੇਲੂ ਗੱਲਾਂ ਕਰਨੀਆਂ ਨੇ। ਆ ਜਿਹੜਾ ਮੈਂ ਗੀਤ ਗਾਉਣ ਲੱਗਾ, ਇਹ ਜਦੋਂ ਬੰਦਾ ਵੱਡੀ ਉਮਰ ਦਾ ਜਾ ਕੇ ਵਿਆਹ ਕਰਾਉਂਦਾ ਨਾ, ਵੱਡੀ ਉਮਰ 'ਚ ਜਿੰਨੀ ਉਹਦੀ ਕੁੱਤੇ ਖਾਣੀ ਹੁੰਦੀ ਹੈ ਕਿਸੇ ਦੀ ਨਹੀਂ ਹੁੰਦੀ, ਬੜੀ ਬੇਇੱਜ਼ਤੀ ਹੁੰਦੀ ਹੈ ਵੱਡੀ ਉਮਰ ਜਦੋਂ ਵਿਆਹ ਕਰਾਈਦਾ।
ਵੱਡੀ ਉਮਰ 'ਚ ਵਾਕਈ।
ਤੇ ਇੱਕ ਵੱਡੀ ਉਮਰ ਜਾ ਕੇ ਵਿਆਹ ਕਰਾਓ ਤੇ ਫਿਰ ਛੋਟੀ ਉਮਰ ਦੀ ਘੱਟ ਉਮਰ ਦੀ ਜਨਾਨੀ ਨਾਲ ਵਿਆਹ ਕਰਾ ਲਓ, ਫਿਰ ਜ਼ਿਆਦਾ ਮਿੱਟੀ ਪਲੀਤ ਹੁੰਦੀ ਹੈ।
ਉਹ ਫਿਰ ਵਾਕਈ ਮਿੱਟੀ ਪਲੀਤ ਹੁੰਦੀ ਆ
ਅੱਛਾ,
ਇਹ ਵੀ ਬੰਦਾ
ਵਾਕਈ।
ਇੱਕ ਮਿੰਟ, ਅੱਜ ਮੈਂ ਇੱਕ ਖਬਰ ਵੇਖੀ ਹੈਗੀ, ਥੋੜੀ ਦੇਰ ਪਹਿਲੇ ਵੇਖ ਰਹੀ ਸੀ ਕਿ ਇੱਕ ਚੌਵੀ ਸਾਲ ਦੀ ਲੜਕੀ ਨੇ ਇੱਕ ਸੱਤਰ ਸਾਲ ਦੇ ਬਾਬੇ ਨਾਲ ਸ਼ਾਦੀ ਕਰ ਲਈ ਆ।
ਉੱਦਾਂ ਹੀ ਹੋਵੇ।
ਕਿਉਂ? ਉਹਨੇ ਹੱਕ ਮਹਿਰ ਜਿਹੜਾ ਉਹਦਾ ਰੱਖਿਆ ਸੀ ਤਿੰਨ ਅਰਬ ਰੁਪਏ।
ਉਹ ਫਿਰ ਤਾਂ ਉਹਨੇ ਕਰਨੀ ਕਰਨੀ ਸੀ।
ਤਿੰਨ ਅਰਬ ਰੁਪਏ ਉਹਨੇ ਚੌਵੀ ਸਾਲ ਦੀ ਲੜਕੀ ਦਾ ਹੱਕ ਮਹਿਰ ਅਦਾ ਕੀਤਾ।
ਉਹ ਮੋਸਟਲੀ ਅਗਰ ਇਹੋ ਜਿਹੀਆਂ ਨਿਊਜ਼ਾਂ ਚੱਲਦੀਆਂ ਹੋਣ ਨਾ, ਤੇ ਉਹਦੇ ਕਮੈਂਟ ਪੜਨ ਵਾਲੇ ਹੁੰਦੇ ਆ, ਪੈਸਿਆਂ ਪਿੱਛੇ, ਪੈਸਾ ਬੋਲਦਾ, ਪੈਸਾ ਬੋਲਦਾ।
ਹਾਂ, ਉਹੀ ਮੈਨੂੰ ਲੱਗਦਾ ਇਹ ਵੀ ਗੱਲ ਕਰ ਰਹੇ ਆ।
ਹੁਣ ਤੁਸੀਂ ਮੈਨੂੰ ਸਮਝੋ,
ਉਹ ਕਹਿੰਦਾ ਮੈਨੂੰ ਸਮਝਦਾ।
ਦਲਬਾਗ ਭਾਜੀ ਹੱਸਦੇ ਹੈ।
ਵੀਰ ਦਾ ਦਿਲ ਕਰਦਾ ਹੋਣਾ ਵਿਆਹ ਕਰਨ ਤੇ।
ਆਹ ਵੇਖੋ, ਪਤਾ ਗੱਲ ਕੀ ਆ ਵੀ ਹੈਪੀ ਕੈਰੋਂ ਮੈਂ, ਇਹ ਜਿਹੜੇ ਕਲਾਕਾਰ ਹੁੰਦੇ ਆ ਡਰਾਮੇ ਕਰਦੇ ਆ। ਕਦੀ ਹੈਪੀ ਕੈਰੋਂ ਮੇਰੀ ਦਾਦੀ ਬਣ ਗਈ, ਕਦੀ ਮਾਂ ਬਣ ਗਈ, ਕਦੀ ਦਾਦੀ ਨਹੀਂ ਬਣੀ ਕਦੀ? ਅੱਛਾ, ਤੇ ਕਦੀ ਭੈਣ ਬਣ ਗਈ, ਕਦੀ ਭਰਜਾਈ ਬਣ ਗਈ।
ਮੈਂ ਕਹਿੰਦੀ ਤੁਹਾਡੀ ਦਾਦੀ।
ਇਹਨਾਂ ਦੇ ਰੋਲ ਅਦਾ ਕਰਦੇ ਆਪਾਂ।
ਹਾਂ।
ਇਸ ਵਾਸਤੇ ਸਾਨੂੰ ਵੱਖ ਵੱਖ ਰੋਲ ਕਰਨੇ ਪੈਂਦੇ।
ਹੁਣ ਉਹਦਾ ਦਿਲ ਵੀ ਨਹੀਂ ਕਹਿ ਰਿਹਾ ਆਪਣੀ ਬੀਵੀ ਬਣਨ ਤੇ।
ਹੁਣ ਇਹ ਪਹਿਲਾਂ ਵੀ ਦੋਵੇਂ ਜੀਆਂ ਦੀ ਗੱਲ ਕੀਤੀ, ਹੁਣ ਵੀ ਦੋ ਜੀ ਮੀਆਂ ਬੀਵੀ ਦੀ ਗੱਲ ਕਿ ਸਮਝੋ ਵੀ ਕੁਲਦੀਪ ਰੰਧਾਵੇ ਨੇ ਵੱਡੀ ਉਮਰ 'ਚ ਵਿਆਹ ਕਰਾ ਲਿਆ
Kuldeep
ਤੇ ਘਰ ਵਾਲੀ ਛੋਟੀ ਉਮਰ ਦੀ। ਹੁਣ ਘਰ ਵਾਲੀ ਫੈਸ਼ਨੇਬਲ ਆ, ਐ ਟੌਰ ਕੱਢ ਕੇ ਸੁਰਖੀਆਂ, ਬਿੰਦੀਆਂ, ਲਿਪਸਟਿਕ
ਕਹਿੰਦੀ ਮੈਂ ਤੇ ਫੈਸ਼ਨੇਬਲ ਨਹੀਂ।
ਲਾ ਕੇ ਕਦੀ ਆਹ ਗਲੀ 'ਚ, ਕਦੀ ਆਓ, ਕਦੀ ਇਸ ਦੁਕਾਨ ਤੇ, ਪੂਰਾ ਟੌਰ ਕੱਢ ਕੇ। ਤੇ ਫਿਰ ਲੋਕਾਂ ਦੇ ਉਹ ਫਿੜੇ ਮੂੰਹ ਤੇਰਾ, ਮਰ ਜਾ ਸਾਲਾ ਕੁਝ ਖਾ ਕੇ, ਉਹ ਤੇਰੇ ਕੋਲ ਘਰ ਦੀ ਨਹੀਂ ਸਾਂਭੀ ਜਾਂਦੀ ਆਪਣੀ, ਐ ਤੁਰੀ ਫਿਰਦੀ ਗਲੀਆਂ 'ਚ ਟੌਰ ਕੱਢ ਕੇ, ਫਲਾਣ ਆ ਢੀਂਗ ਆ।
ਇੰਝ ਹੀ ਹੁੰਦਾ ਹੈ।
ਤੇ ਫਿਰ ਉਹ ਆਣ ਕੇ ਪੜਦੇ ਨਾ ਰਾਤ ਨੂੰ ਨਾ ਹਨੇਰੇ 'ਚ ਵੀ ਲੋਕ ਵੇਖਣ ਵੀ ਨਾ, ਉਹ ਤਰਲੇ ਕਰਦਾ ਵੀ ਇਦਾਂ ਨਾ ਕਰ, ਮੇਰੀ ਬੇਇੱਜ਼ਤੀ ਨਾ ਕਰਾ, ਬਾਹਰ ਨਾ ਜਾਇਆ ਕਰ, ਇਦਾਂ ਨਾ ਕਰਿਆ ਕਰ, ਤੇ ਨਾ ਇੱਥੇ ਟੋਰੀ ਕੱਪੜੇ ਪਾਇਆ ਕਰ, ਠੀਕ ਹੈ? ਨਾਲ ਕਰੇ ਜਾਂਦੀ ਮੇਰੀ ਬੇਇੱਜ਼ਤੀ ਹੋਣੀ, ਜਿਹੜੀ ਗਲੀ ਜਾਂਦਾ ਉੱਥੋਂ ਜਾਣੇ ਮਠੌ ਕਰਨਾ ਮੈਨੂੰ। ਹਾਂ, ਚਲ ਹੁਣ ਵੇਖੋ ਜੀ, ਆਪਾਂ ਹੁਣ ਗੱਲ ਕਰਨ ਲੱਗੇ ਆ ਤੇ ਜੇ ਗੱਲ ਬਣ ਗਈ ਤੇ ਚਲੋ ਠੀਕ ਆ, ਨਹੀਂ ਤੇ ਫਿਰ ਚਲੋ ਬੇਇੱਜ਼ਤੀ ਤੇ ਹੋਣੀ ਨਹੀਂ ਹੈ। ਹਾਂਜੀ, ਕਿਆ ਬਾਤ ਹੈ ਭਾਈ। ਹਾਂ, ਹੁਣ ਜੱਟ ਸਾਡੇ ਕੋਲੇ ਪਾਤੇ ਆ, ਤੇਜ਼ ਹੋ ਜਾ। ਆਹ ਹੱਥ ਜੜਵਾਲੇ ਮੇਰੇ ਨੀ ਪਿੰਡ ਪੜਦਾ ਫੈਸ਼ਨ ਤੇਰੇ ਨੀ,
ਹਾਏ ਹਾਏ, ਹੱਥ ਵਾਲੇ ਮੇਰੇ ਨੀ ਪਿੰਡ ਪੜਦਾ ਫੈਸ਼ਨ ਤੇਰੇ ਨੀ।
ਪਿੰਡ ਪੱਟਦਾ ਹੋਏ।
ਆਹ ਹੱਥ ਜੜਵਾਲੇ ਮੇਰੇ ਨੀ ਪਿੰਡ ਪੜਦਾ ਫੈਸ਼ਨ ਤੇਰੇ ਨੀ। ਆ ਪਿੰਡ ਦੇ ਮੁੱਛ ਜੋ ਗੱਭਰੂ, ਆ ਪਿੰਡ ਦੇ ਮੁੱਛ ਜੋ ਗੱਭਰੂ ਤੇਰੀ ਚਰਚਾ ਕਰਦੇ ਰਹਿੰਦੇ ਨੇ। ਮੈਂ ਕੀ ਦੱਸਾਂ ਨੀ ਤੂੰ ਚਾਚੀ ਮੇਰੀ ਨਹੀਂ, ਗੱਲ ਤਾਂ ਸੁਣ ਨੀ, ਤੂੰ ਚਾਚੀ ਲੱਗਦੀ ਜਿੰਨਾਂ ਦੀ, ਲੱਗਦੀ ਜਿੰਨਾਂ ਦੀ, ਤੈਨੂੰ ਉਹ ਵੀ ਭਾਬੀ ਕਹਿੰਦੇ ਨੇ।
ਤੈਨੂੰ ਉਹ ਵੀ ਭਾਬੀ ਕਹਿੰਦੇ ਨੇ, ਵੇਖ ਛੋਟੀ ਜਿਹੀ ਉਮਰ ਦੀ ਆ।
ਮੈਂ ਕੀ ਦੱਸਾਂ।
ਪਤਾ ਕਿਉਂ ਕਹਿੰਦੇ ਨੇ? ਹੈਲੋ, ਪਤਾ ਕਿਉਂ ਕਹਿੰਦੇ ਨੇ? ਦੱਸ ਦਿਆਂ। ਮੈਂ ਪੜ੍ਹੀ ਲਿਖੀ, ਤੂੰ ਅਨਪੜ੍ਹ ਵੇ, ਮੈਂ ਕੁੜੀ ਚਿੜੀ ਤੂੰ ਅੱਧ ਖੜ ਵੇ।
ਓ ਆਏ ਹਾਏ,
ਆ
ਮੈਂ ਪੜ੍ਹੀ ਲਿਖੀ ਤੂੰ ਅਨਪੜ੍ਹ ਵੇ, ਮੈਂ ਕੁੜੀ ਚਿੜੀ ਤੂੰ ਅੱਧ ਖੜ ਵੇ। ਮੈਂ ਹਰ ਪਾਸਿਓਂ ਜਿੱਤਦੀ ਰਹੀ, ਹਰ ਪਾਸਿਓਂ ਜਿੱਤਦੀ ਰਹੀ, ਅੱਜ ਲੇਖਾਂ ਅੱਗੇ ਹਾਰ ਗਈ ਵੇ।
ਅੱਜ ਲੇਖਾਂ ਵਰਗੀ ਲੱਗੇ ਹਾਂਜੀ।
ਵੱਡੀ ਉਮਰ ਦਾ ਬੰਦਾ ਲੱਗ।
ਮੈਂ ਕੀ ਦੱਸਾਂ, ਮੈਂ ਤੇਰੀ ਝੁੱਡੂਆ ਕਿਸਮਤ ਚੰਗੀ ਸੀ, ਤੈਨੂੰ ਮਿਲ ਗਈ ਪਰੀਆਂ ਵਰਗੀ ਵੇ। ਮੈਂ ਕੀ ਦੱਸਾਂ, ਤੇਰੀ ਝੁੱਡੂਆ ਕਿਸਮਤ ਚੰਗੀ ਸੀ, ਤੈਨੂੰ ਮਿਲ ਗਈ ਪਰੀਆਂ ਵਰਗੀ ਵੇ।
ਹਾਏ,
ਮੈਂ ਕੀ ਦੱਸਾਂ,
ਜ਼ਬਰਦਸਤ।
ਲਾ ਸੁਰਖੀ ਪਾਊਡਰ ਦਿਨ ਚੜ੍ਹਦੇ ਬਣ ਬਹਿ ਜਾਏ ਸੈਰਾਂ ਬਾਨੋਂ ਨੀ।
ਤੇਰਾ ਬਾਲੀ।
ਮੈਂ ਭੁੱਖਾ ਤਰਸਾਂ ਰੋਟੀ ਨੂੰ, ਤੇਰੇ ਲੱਡੂ ਆਉਣ ਦੁਕਾਨੋਂ ਨੀ।
ਦਲੀਪ।
ਓਏ ਹੋਏ, ਤੇਰੇ ਲੱਡੂ ਵਾਲੇ ਦੁਕਾਨਾਂ ਦੀ।
ਲਾ ਸੁਰਖੀ ਪਾਊਡਰ ਦਿਨ ਚੜ੍ਹਦੇ ਬਣ ਬਹਿ ਜਾਏ ਸੈਰਾਂ ਬਾਨੋਂ ਨੀ। ਮੈਂ ਭੁੱਖਾ ਤਰਸਾਂ ਰੋਟੀ ਨੂੰ, ਤੇਰੇ ਲੱਡੂ ਆਉਣ ਦੁਕਾਨੋਂ ਨੀ। ਪਾ ਲੈਂਦੀ ਆ ਗਲ ਵਿੱਚ ਚੁੰਨੀ ਨੀ, ਪਾ ਲੈਂਦੀ ਆ ਗਲ ਵਿੱਚ ਚੁੰਨੀ ਨੀ, ਮੇਰੇ ਹੌਲ ਕਾਲਜੇ ਪੈਂਦੇ ਨੇ। ਮੈਂ ਕੀ ਦੱਸਾਂ, ਤੂੰ ਚਾਚੀ ਲੱਗਦੀ ਜਿੰਨਾਂ ਦੀ, ਤੈਨੂੰ
ਉਹ ਵੀ ਮਾਮੀ ਕਹਿੰਦੇ ਨੇ। ਮੈਂ ਕੀ ਦੱਸਾਂ, ਤੂੰ ਚਾਚੀ ਲੱਗਦੀ ਜਿੰਨਾਂ ਦੀ, ਤੈਨੂੰ ਉਹ ਵੀ ਮਾਮੀ ਕਹਿੰਦੇ ਨੇ। ਮੈਂ ਕੀ ਦੱਸਾਂ।
ਨਿਤ ਪਿੱਟਾਂ ਪੁੱਤ ਵਿਚੋਲੇ ਦੇ ਜੋ ਕਰ ਗਿਆ ਹੇਰਾ ਫੇਰੀ ਵੇ।
ਵਿਚੋਲੇ ਦੀ ਹਾਰ ਗਈ।
ਮੈਂ ਸੋਚਾਂ ਸਿਆਲੋਂ ਪਹਿਲਾਂ ਹੀ ਨਾ ਹੋ ਜਾਏ ਮੁਕਤੀ ਤੇਰੀ ਵੇ। ਨਿਤ ਪਿੱਟਾਂ ਪੁੱਤ ਵਿਚੋਲੇ ਦੇ ਜੋ ਕਰ ਗਿਆ ਹੇਰਾ ਫੇਰੀ ਵੇ। ਮੈਂ ਸੋਚਾਂ ਸਿਆਲੋਂ ਪਹਿਲਾਂ ਹੀ ਨਾ ਹੋ ਜਾਏ ਮੁਕਤੀ ਤੇਰੀ ਵੇ। ਮੈਨੂੰ ਸਾਰੇ ਥਾਰਵਾਂ ਲੱਗਾ ਵੇ, ਤੂੰ ਵੀ ਸਾਲਿਆ ਵੱਡਾ ਵੇ।
ਬਾਰਾਂ ਸਾਲ ਵੱਡਾ।
ਓ ਨਾ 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 ਨਾ, ਇਹ ਰੰਧਾਵਾ ਸਾਹਿਬ, ਇਹ ਧੱਕਾ ਹੋ ਗਿਆ ਜੇ।
ਕੀ ਗੱਲ, ਕੀ ਗੱਲ ਹੋ ਗਈ? ਕੁਝ ਗਲਤ ਕਹਿਤਾ?
ਹਾਂਜੀ।
ਪਰਸੋਂ ਮੈਂ ਤੁਹਾਡਾ ਆਧਾਰ ਕਾਰਡ ਵੇਖ ਲਿਆ, ਹੁਣ ਨਹੀਂ ਕੋਈ ਚਾਰਾ ਚੱਲਣਾ, ਹੁਣ ਮੈਨੂੰ ਪਤਾ ਸਾਰਾ ਕੁਝ।
ਕਿੱਦਾਂ?
ਤੀਹ ਸਾਲ।
ਮੈਂ ਦੱਸਣ ਲੱਗਾ, ਆਧਾਰ ਕਾਰਡ ਵੇਖਿਆ ਨਾ ਮੇਰਾ ਗੱਡੀ 'ਚ ਪਿਆ ਆਧਾਰ ਕਾਰਡ। ਮੈਂ ਜਦੋਂ ਪਹਿਲੇ ਅਮਰੀਕਾ ਨਹੀਂ ਗਿਆ, ਉਦੋਂ ਮੇਰੀ ਉਮਰ ਘੱਟ ਸੀ, ਉਦੋਂ ਮੈਂ ਨਾ ਤੇਈ ਸਾਲ ਦਾ।
ਅੱਛਾ।
ਤੇ ਉਹ
ਫਿਰ ਇੰਜ ਹੀ ਸਫਾਈਆਂ ਦਿੰਦੇ ਆ।
ਮਤਲਬ ਪ੍ਰਮੋਟਰ ਕਹਿਣ ਲੱਗੇ ਜਿਹੜੇ ਸ਼ੋਅ ਕਰਾਉਂਦੇ ਆ, ਨਹੀਂ ਨਹੀਂ ਗੱਲ ਤਾਂ ਸੁਣ, ਇਦਾਂ ਨਹੀਂ ਗੱਲ ਮੰਨਣੀ, ਤੇ ਉਹ ਵੀ ਦੱਸਦੇ ਉਮਰ ਕਿੰਨੀ ਆ।
ਜਿਹਨੂੰ ਵੀ ਕੋਈ ਸ਼ੱਕ ਪੈ ਰਿਹਾ ਉਹਤੇ ਵੀ ਵਧਾਈ ਹੋਈ।
ਤੇ ਉਹ ਮੈਂ ਜਦੋਂ ਅਮਰੀਕਾ ਗਿਆ ਪਹਿਲੀ ਵਾਰੀ, ਜਦੋਂ ਆਂਦੇ ਵੀ ਪ੍ਰਮੋਟਰ ਕਹਿੰਦਾ ਜਿਹੜਾ ਬਾਹਰ ਸ਼ੋਅ ਨਹੀਂ ਕਰਾਉਂਦੇ, ਉਹ ਕਹਿੰਦੇ ਵੀ ਤੇਰੀ ਉਮਰ ਘੱਟ ਆ, ਤੈਨੂੰ ਵੀਜ਼ਾ ਨਹੀਂ ਮਿਲਣਾ, ਕਿਉਂਕਿ ਇੱਕ ਤੂੰ ਅਨਮੈਰਿਡ ਆ, ਵਿਆਹ ਨਹੀਂ, ਇੱਕ ਉਮਰ ਘੱਟ ਆ, ਤੈਨੂੰ ਵੀਜ਼ਾ ਨਹੀਂ ਦੇਣਾ ਉਹਨਾਂ, ਵੀ ਤੂੰ ਰਹਿ ਪੈਣਾ ਉੱਥੇ। ਫੇਰ ਮੁੜ ਕੇ ਉਦੋਂ ਮੈਂ ਮਤਲਬ ਦਸਵੀਂ ਦਾ ਸਰਟੀਫਿਕੇਟ ਲਾ ਕੇ ਸਰਟੀਫਿਕੇਟ ਬਣਾਇਆ ਆਪਣਾ ਪਾਸਪੋਰਟ। ਫਿਰ ਉਦੋਂ ਮੁਲਾਜ਼ਮ ਸੁਣ ਡੇ ਫੜ ਕੇ ਨਾ ਲੈ ਜਾਣ।
ਇਹ ਗੱਲ ਰਹਿੰਦੀ ਇੱਥੇ, ਠੀਕ ਹੈ। ਆਓ ਤੇ ਬਾਕੀ ਗੱਲ ਇਹ ਤਾਂ ਵੀ ਇਹ ਝੂਠ ਹੈ, ਆਧਾਰ ਕਾਰਡ ਤੇ ਕੇਵਲ ਪੈਨਸ਼ਨ ਲਵਾਉਣ ਦੇ ਵੀ ਚੱਕਰ ਹੁੰਦੇ ਆ ਤੇ ਤਾਂ ਉਮਰ ਵਧਾ ਦਈਦੀ ਆ, ਇਹ ਵੀ ਗੱਲ ਹੈਗੀ। ਹਾਂ, ਹੁਣ ਹੁਣ ਸਾਲ ਹੈ ਦਸ ਮੇਰੀ ਉਮਰ ਹੈਗੀ, ਇੰਨਾ ਫਰਕ ਤੀਹ ਸਾਲ ਦਾ ਹੈਗਾ
ਇਹ ਕੁੜੀ ਕਹਿੰਦੀ ਆ ਵੀ ਤੁਸੀਂ ਤੀਹ ਸਾਲ ਵੱਡੇ ਜੇ ਮੇਰੇ ਤੋਂ।
ਆ, ਕਿੰਨਾ ਫਰਕ ਹੈ ਦੱਸ?
ਨਹੀਂ, ਇੰਨਾ ਨਹੀਂ ਫਰਕ ਹੈਗਾ ਰੰਧਾਵਾ ਸਾਹਿਬ, ਚਾਰ ਪੰਜ ਸਾਲ ਦਾ ਹੀ ਫਰਕ ਲੱਗਣ ਡਿਆ ਜੇ, ਇੰਨਾ ਕੀ ਆ।
ਹਾਂ, ਆਈ ਸੁਣਾ ਉਹ ਤੇ ਨਹੀਂ ਯਕੀਨ। ਅੱਛਾ, ਮੇਰਾ ਸ਼ਾਗਿਰਦ ਆ ਉਹ, ਤੂੰ ਦੱਸ।
ਖਵਾਜੇ ਦਾ ਗਵਾਹ ਡੱਡੂ।
ਪਰ ਇਹ ਵੀ ਸ਼ਾਗਿਰਦ ਹੈ ਮੇਰਾ, ਅੰਮ੍ਰਿਤ ਮੇਰਾ ਪੁੱਤ ਆ। ਲੈ ਅੱਛਾ, ਇਹ ਜ਼ਿਆਦਾ ਲੱਗੇ ਮੇਰੇ। ਚੱਲੋ ਠੀਕ, ਸਾਰੇ ਚੱਲੋ। ਆਹ ਵੇ ਮੇਰਾ ਸਾਂਢੂ, ਸੜਕ ਸਾਂਢੂ।
ਸਾਂਢੂ।
ਨਾ ਇਹਨੇ ਵਿਆਹ ਕਰਾਇਆ ਨਾ ਮੈਂ ਕਰਾਇਆ, ਨਾ ਵਾਜਪਾਈ ਨੇ ਨਾ ਮੋਦੀ ਨੇ, ਆਪਾਂ ਚਾਰੇ ਸਾਂਢੂ ਆ, ਠੀਕ ਹੈ। ਤੇ ਦੱਸੋ ਮੇਰੀ ਉਮਰ ਕਿੰਨੀ ਆ? ਲੈ ਆਹ ਕਿਹੜੀ ਭਾਸ਼ਾ ਜੀ, ਰਲ ਗਿਆ ਪੰਜਾਬੀ 'ਚ।
ਕਿੰਨੀ ਉਮਰ ਹੈ ਜੀ, ਸਮਝ ਹੀ ਨਹੀਂ ਆ, ਪਤਾ ਹੀ ਨਹੀਂ।
ਪੰਜਾਬੀ ਚ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ ਚ ਕੀ ਰੱਖਿਆ।
ਆਏ ਓਏ ਆਏ, ਹੁਣ ਹੁਣ ਮੈਨੂੰ ਹੋ ਚੱਲਿਆ ਸੀ ਕੁਝ।
ਆਇਆ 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 ਆਇਆ।
ਚੱਲ ਇੱਕ ਗਵਾਹ ਹੈਗਾ, ਇਹਦੀ ਤੇਰੀ ਜਾਨ ਹੈਗੇ। ਅਰੇ ਝੂਠ ਨਾ ਬੋਲੀ, ਰਹੀ ਨਹੀਂ ਕਰਨੀ ਕਿਸੇ ਦੀ। ਅੱਛਾ ਹਾਂ,
ਮੈਨੂੰ ਤਾਂ ਭਾਜੀ ਜਵਾਨ ਹੀ ਲੱਗਦੇ ਹੋ, ਮੈਨੂੰ ਨਹੀਂ ਬਜ਼ੁਰਗ ਲੱਗਦੇ, ਜਵਾਨ ਹੀ ਹੋ ਤੁਸੀਂ ਹਾਲੇ।
ਉਹ ਦਿਲ ਰੱਖਣ ਵਾਸਤੇ ਕੁਛ ਵੀ।
ਆਇਓ ਮਿੱਠੋ ਦੇ ਉਹ ਮਿੱਠੋ ਲੂਣ ਵਾਲੀ ਆ, ਮੁੜ ਕੇ ਨਾ ਹੋਈ ਆ। ਚਲੋ ਕੋਈ ਗੱਲ ਨਹੀਂ। ਤੇ ਆਪਣਾ ਹੁਣ ਨਹੀਂ ਗੱਲ ਸੁਣਨੀ ਆਪਾਂ, ਹੁਣ ਅਗਲੀ ਗੱਲ ਮਿਊਜ਼ਿਕ। ਹਾਂਜੀ, ਵਨ ਟੂ।
ਮੇਰੇ ਕੋਲ ਇੱਕ ਹੋਰ ਪ੍ਰੂਫ ਹੈਗਾ, ਹੁਣ ਮੈਂ ਉਹ ਦੱਸਣ ਲੱਗੀ ਤੁਹਾਨੂੰ ਸਾਰਿਆਂ ਨੂੰ, ਜਰਾ ਗੌਰ ਨਾਲ ਸੁਣਨਾ। ਹੋਰਾਂ ਦੇ ਮਾਈਏ ਤਾਂ ਕੌਡੀ ਕੌਡੀ ਖੇਡਦੇ,
ਉਹਨਾਂ ਦੇ ਮਾਹੀਏ ਤਾਂ ਕੌਡੀ ਕੌਡੀ ਖੇਡਦੇ,
ਹੋਰਾਂ ਦੇ ਮਾਈਏ ਤਾਂ ਕੌਡੀ ਕੌਡੀ ਖੇਡਦੇ,
ਉਹਨਾਂ ਦੇ ਮਾਹੀਏ ਤਾਂ ਕੌਡੀ ਕੌਡੀ ਖੇਡਦੇ।
ਮੇਰਾ ਤੇ ਮਾਹੀਆ ਗਾਉਂਦਾ ਨੀ ਟੁੱਟ ਪੈਣਾ, ਵਾਲਾਂ ਨੂੰ ਡਾਈ ਲਾਉਂਦਾ ਨੀ ਟੁੱਟ ਪੈਣਾ, ਵਾਲਾਂ ਨੂੰ ਡਾਈ ਲਾਉਂਦਾ ਨੀ ਟੁੱਟ ਪੈਣਾ, ਵਾਲਾਂ ਨੂੰ ਡਾਈ ਲਾਉਂਦਾ ਨੀ।
ਇਹ ਜਿਉਂ ਮਰਜ਼ੀ ਕਰਦਾ, ਨਹੀਂ ਗੱਲ ਬਾਨੀ ਤੇਰੀ। ਅੱਛਾ, ਸ਼ਰਤ ਰੱਖ ਲੈਂਦੇ ਆਪਾਂ, ਆ ਜਿੰਨੇ ਵੀਰ ਬੈਠੇ ਮੇਰੇ ਮੇਰੇ ਇੱਕ ਵੀ ਐਸੇ ਧੌਲਾ ਵਿਖਾ ਦੇਣ ਦਾੜੀ 'ਚ।
ਇਹ ਬਹੁਤ ਵਧੀਆ।
ਕਿੰਨੀਆਂ ਸਫਾਈਆਂ ਪੇਸ਼ ਕਰ ਰਿਹਾ ਹੈ।
ਕੀ ਚੱਲ ਤੂੰ ਦੱਸ ਕਿੱਥੇ ਆ? ਲੈ ਆ, ਨਾ।
ਡਾਈ।
ਅੱਛਾ, ਸਭ ਤੋਂ ਨਿੱਕੇ ਵਾਲਾ ਦੀ ਡਾਈ ਲੱਗੀ ਆ, ਆ ਆ ਜਿਹੜੇ ਇੱਥੇ ਆ ਸਾਰੇ ਕਾਲੇ ਆ। ਦੱਸ ਫਿਰ ਉਹ ਪ੍ਰੂਫ ਲਈਏ ਹੈ।
ਹਾਂਜੀ ਹਾਂਜੀ, ਓਹੀ
ਅੱਛਾ, ਹੁਣ ਮੈਂ ਤਾਂ ਸਿਰ ਨੂੰ ਡਾਈ ਕਰ ਲਈ, ਦਾੜੀ ਡਾਈ ਕਰ ਲਈ, ਆਵੇ ਹੁਣ।
ਆਏ ਹਾਏ,
ਅੱਛਾ, ਮਤਲਬ ਤੇਰੇ ਹਿਸਾਬ ਨਾਲ ਮੇਰੀ ਉਮਰ ਹੈਗੀ ਸੱਤਰ ਪਝੱਤਰ ਸਾਲ,
ਕੋਈ ਵੀ ਨਹੀਂ ਧੌਲਾ।
ਤੇ ਹੁਣ ਕਿਤੇ ਨਹੀਂ ਨਾ ਵੇਖਣ ਦੀ ਇੱਧਰ ਨੂੰ। ਨਹੀਂ ਨਹੀਂ, ਉਹ ਇੱਕ ਤੋਂ ਵੈਸੇ ਇੰਜ ਕਮਜ਼ੋਰੀ ਨਾਲ ਸਿਰ ਚ ਆ ਜਾਂਦੇ ਨੇ।
ਸ਼ੁਰੂ ਹੋ ਗਏ।
ਤੇ ਹੁਣ ਆ ਬਾਹਾਂ ਦੱਸ ਵੀ ਇੱਕ ਵੀ ਧੌਲਾ ਹੈਗਾ ਦੱਸ। ਹੁਣ ਮੈਂ ਬਾਹਾਂ ਡਾਈ ਕੀਤੀ ਆ, ਹੈਂ, ਜਿੱਤ ਗਿਆ ਨਾ? ਬਸ ਇਦਾਂ। ਚਲੋ ਸ਼ੁਰੂ ਕਰੋ।
ਮਨਵਾ ਹੀ ਲਿਆ ਉਹਨੇ। ਓ ਹਜੇ ਪਤਾ ਤੇ ਚੱਲਦਾ ਕਿ ਰਿਜ਼ਲਟ ਕੀ ਆਇਆ ਵਾ।
ਅੱਛਾ, ਉਹਨੇ ਕਿਹਾ ਨਾ ਤੁਸੀਂ ਜਿੱਤ ਗਏ।
ਹੂੰ।
ਅੱਛਾ, ਵਾਕਿਆ
ਅੱਛਾ, ਲੋਕੀ ਕੁੜੀਆਂ ਆਪਣੀ ਉਮਰ ਛੁਪਾਉਂਦੀਆਂ ਨੇ ਤੇ ਬੰਦੇ ਨੇ ਇੰਨੀਆਂ ਸ਼ਹਾਦਤਾਂ ਦੇ ਦਿੱਤੀਆਂ ਆਪਣੀ ਉਮਰ ਛੁਪਾਉਣ ਵਾਸਤੇ।
ਬੰਦੇ।
ਓਏ ਅੱਛਾ, ਪਹਿਲੇ ਪਹਿਲੇ ਜਿਹੜੇ ਅਖਾੜੇ ਲੱਗਦੇ ਹੁੰਦੇ ਸੀ ਨਾ ਅਕਸਰ ਪਿੰਡਾਂ ਥਾਵਾਂ ਤੇ, ਉਹਦੇ 'ਚ ਨਾ ਐਵੇਂ ਲਾਜ਼ਮੀ ਡੁਇਟ ਹੁੰਦਾ ਸੀ।
ਹਾਂ,
ਇੱਕ ਤੇ ਕੁੜੀ ਮੁੰਡਾ ਇਕੱਠੇ ਗਾਉਂਦੇ ਸੀ, ਨਾਲੇ ਕਿ ਉਹਦੇ ਵਿੱਚ ਐਵੇਂ ਹੁੰਦਾ ਸੀ ਕਿ ਜਵਾਬ ਦੇਣੇ ਇੱਕ ਦੂਸਰੇ ਨੂੰ।
ਫਨ ਜ਼ਿਆਦਾ ਹੁੰਦਾ ਸੀ, ਕੰਟਰੋਲ ਸੀ ਟਾਈਪ।
ਹਾਂ, ਇੱਕ ਦੂਸਰੇ ਨੂੰ ਜਵਾਬ ਦੇਣੇ ਔਰ ਇੱਕ ਦੂਸਰੇ ਨੂੰ ਪੁਆਇੰਟ ਮਾਰਨੇ, ਮਤਲਬ ਐਵੇਂ ਨੋਕ ਝੋਕ।
ਲੋਕੀ ਇੰਜੋਏ ਵੀ ਕਰਦੇ ਆ ਇਸ ਚੀਜ਼ ਨੂੰ ਨਾ।
ਹਾਂ, ਨੋਕ ਝੋਕ ਵਾਲੇ ਗਾਣੇ ਹੁੰਦੇ ਸੀ।
ਹੁਣ ਅੱਛਾ, ਵੱਡੀ ਉਮਰ ਦਾ ਬੰਦਾ ਹੋਵੇ ਤੇ ਵਾਕਈ ਉਹਦੀ ਬਹੁਤ ਮਿੱਟੀ ਪਲੀਤ ਹੁੰਦੀ ਆ ਕਿ ਤੇ ਉੱਤੋਂ ਛੋਟੀ ਉਮਰ ਦੇ ਨੂੰ ਜਨਾਨੀ ਲੱਭ ਜਾਵੇ, ਹਾਏ ਤੂੰ ਤੇ ਆਪਣੀ ਜਨਾਨੀ ਦੇ ਪਿ- ਅਹ ਅੱਗੇ ਬੁੱਢਾ ਲੱਗਦਾ, ਤੂੰ ਤੇ ਉਹਦਾ ਭਰਾ ਲੱਗਦਾ, ਤੂੰ ਤੇ ਉਹਦਾ ਪਿਓ ਲੱਗਦਾ,
ਹੂੰ। ਪਿਓ ਲਾ ਪਿਓ ਲਾ ਬਾਜ਼ ਲੋਕ ਬਾਜ਼ ਲੋਕ ਤੇ ਫਿਰ ਜਾਣ ਕੇ ਮਜ਼ਾਕ ਕਰਨ ਨੂੰ ਕਹਿ ਦਿੰਦੇ, ਉਹ ਜਾਣ ਡਿਆ ਸੀ ਤੇ ਐਵੇਂ ਲੱਗਦਾ ਜਿਵੇਂ ਪਿਓ ਧੀ ਜਾਂਦੇ ਹੋਣ।
ਵੱਡਾ ਭਰਾ ਲੱਗਦਾ। ਹਾਂ, ਪਿਓ ਤੀ ਜਾਂਦੇ ਹੁਣ ਵਾਕਈ ਉਹਨੂੰ ਵਾਕਈ ਬਹੁਤ ਸੁਣਨੀਆਂ ਪੈਂਦੀਆਂ।
ਹਾਂ, ਐਵੇਂ ਤੇ ਐਵੇਂ ਹੀ ਉਲਟ ਵਾ ਨਾ ਕਿ ਅਗਰ ਲੜਕੀ ਬੜੀ ਹੋਵੇ ਔਰ ਲੜਕਾ ਛੋਟਾ ਹੋਵੇ ਤੇ ਉਹ ਕਹਿੰਦੇ ਆ ਮਾਂ ਪੁੱਤਰ ਜਾਣ ਡੇ ਨੇ।
ਹਾਂ,
ਮਤਲਬ ਗਲਤ ਲੋਕ, ਕਾਫੀ ਲੋਕ ਪੁਆਇੰਟ ਮਾਰਦੇ ਆ।
ਮੋਸਟਲੀ ਇੰਝ ਹੀ ਹੁੰਦਾ ਹੈ। ਕਹਿੰਦਾ ਕਹਿੰਦਾ ਕਹਿੰਦੀ ਮੈਂ ਤੁਹਾਡਾ ਕਾਰਡ ਵੇਖ ਲਿਆ ਸੀਗਾ, ਕਹਿੰਦਾ ਕਾਰਡ ਤੇ ਉਹ ਆਪਣੀ ਸਟੋਰੀ ਦੱਸਣ ਲੱਗ ਗਿਆ।
ਹਾਂ, ਫਿਰ ਉਹ ਕਿੰਨੇ ਪ੍ਰੂਫ।
ਮੋਸਟਲੀ ਵਾਕਿਆ ਇੰਝ ਹੀ ਹੁੰਦਾ ਵਾ, ਕਾਰਡ ਤੇ ਜਿਹੜੀਆਂ ਨਾ ਉਮਰਾਂ ਛੋਟੀਆਂ ਲਿਖਾਈ ਦੀਆਂ ਵਾ।
ਹਾਂ, ਛੋਟੀਆਂ ਲਿਖਵਾਈ।
ਛੋਟੀਆਂ ਮੋਸਟਲੀ ਹੁੰਦੀਆਂ ਵਾ ਕਿ ਅਸੀਂ ਦੋ ਸਾਲ, ਹੁਣ ਮੈਂ ਆਪਣੇ ਜਿਹੜਾ ਮੇਰਾ ਛੋਟਾ ਬੇਟਾ ਹੈ, ਉਹਦੀ ਮੈਂ ਦੋ ਸਾਲ ਘੱਟ ਲਿਖਾਈ ਹੋਈ ਆ। ਉਹਦਾ ਸਕੂਲ ਐਡਮਿਸ਼ਨ ਕਰਾਉਣ ਗਈ, ਐਡਮਿਸ਼ਨ ਹੀ ਨਾ ਹੋਵੇ।
ਅੱਛਾ। ਉਹ
ਉਹ ਕਹਿੰਦੇ ਬੱਚੇ ਦੀ ਏਜ ਹੀ ਨਹੀਂ ਆ ਹਜੇ।
ਹੂੰ।
ਵੈਸੇ ਪੰਜ ਸਾਲ ਦਾ ਹੋ ਗਿਆ ਸੀ ਤੇ ਉਹਦੇ ਮੁਤਾਬਿਕ ਬੇਫਾਰਮ ਦੇ ਮੁਤਾਬਿਕ ਤਿੰਨ ਸਾਲ ਦਾ ਸੀ।
ਫਿਰ
ਫਿਰ ਇੱਕ ਸਾਲ ਲੇਟ ਕਰਵਾਇਆ।
ਹਾਂ, ਵੇਖਿਆ।
ਵਧੀਆ, ਫਿਰ ਬਹੁਤ ਮੁਸੀਬਤਾਂ ਅੱਗੇ ਟੈਨਸ਼ਨਾਂ ਬਣ ਜਾਂਦੀਆਂ।
ਹਾਂ, ਬਿਲਕੁਲ ਬਿਲਕੁਲ ਐਵੇਂ ਹੀ ਆ। ਬਹਰਹਾਲ ਇਹਨਾਂ ਦਾ ਬਹੁਤ ਵਧੀਆ ਸੀ, ਇਹਨਾਂ ਨੂੰ ਆਪਾਂ ਮਤਲਬ ਪਹਿਲੇ ਵੀ ਇਹਨਾਂ ਦਾ ਸੁਣਿਆ ਵਾ।
ਕੁਲਦੀਪ ਰੰਧਾਵਾ ਦਾ ਸਵਾਦ ਆਇਆ ਸੁਣ ਕੇ।
ਕੁਲਦੀਪ ਰੰਧਾਵੇ ਦਾ, ਹਾਂ।
ਬਾਕੀ ਭੈਣ ਭਰਾਵਾਂ ਨੂੰ ਕਿੱਦਾਂ ਲੱਗਿਆ ਜੀ, ਕਮੈਂਟ ਕਰਕੇ ਲਾਜ਼ਮੀ ਦੱਸਣਾ। ਮਿਲਦੀ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।